ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸੁੱਚਾ ਸਿੰਘ, ਬੀਬੀ ਕਰਤਾਰ ਕੌਰ ਗੁਰਮਤਿ ਸਿੱਖਿਆ ਕੇਂਦਰ ਮਿੱਠਾਪੁਰ ਜਲੰਧਰ ਵਿਖੇ ਜੋ ਦਸ ਗੁਰੂ ਸਾਹਿਬਾਨ ਸਿੱਖ ਇਤਿਹਾਸ, ਜਿਸ ਦੇ ਨਾਲ ਆਪਾਂ ਜੁੜ ਰਹੇ ਹਾਂ। ਪਿਛਲੀਆਂ ਕਲਾਸਾਂ ਦੇ ਵਿੱਚ ਨੌ ਪਾਤਸ਼ਾਹੀਆਂ, ਨੌਵੇਂ ਗੁਰੂ ਤੇਗ ਬਹਾਦਰ ਸਾਹਿਬ ਜੀ, ਉਹਨਾਂ ਦੇ ਇਤਿਹਾਸ ਨਾਲ ਸਾਂਝ ਪਾਈ। ਸੋ ਅੱਜ ਆਪਾਂ ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦੇ ਇਤਿਹਾਸ ਦੇ ਨਾਲ ਜੁੜਨਾ। ਸਾਰੇ ਵਿਦਿਆਰਥੀ ਬੜੇ ਪਿਆਰ ਦੇ ਨਾਲ ਆਪਣੀਆਂ ਆਪਣੀਆਂ ਕਿਤਾਬਾਂ ਦੇ ਵਿੱਚ ਧਿਆਨ ਦਿੰਦੇ ਹੋਏ, ਤੇ ਅੱਜ ਆਪਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਜੋ ਇਤਿਹਾਸ ਹੈ ਉਹਨੂੰ ਅੱਜ ਆਰੰਭ ਕਰਨਾ ਹੈ ਪੜ੍ਹਨਾ। ਸਾਰਿਆਂ ਨੇ ਬੜੇ ਧਿਆਨ ਦੇ ਨਾਲ ਇਸ ਕਲਾਸ ਦੇ ਵਿੱਚ ਬੈਠਣਾ। ਸੋ ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਜਿੰਨੇ ਵੀ ਵਿਦਿਆਰਥੀ ਬੈਠੇ ਹੋ, ਫਤਿਹ ਦੇ ਨਾਲ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਬਾਈ ਦਸੰਬਰ ਸੰਨ ਸੋਲਾਂ ਸੌ ਛਿਆਹਠ ਨੂੰ ਮਾਤਾ ਗੁਜਰੀ ਜੀ ਦੀ ਕੁੱਖੋਂ ਪਟਨਾ ਸਾਹਿਬ ਵਿਖੇ ਹੋਇਆ। ਇਸ ਲਾਈਨ ਦੇ ਵਿੱਚ ਤਿੰਨ ਚਾਰ ਗੱਲਾਂ ਆ ਜੀ। ਜਨਮ ਦੀ ਤਰੀਕ ਦਿੱਤੀ ਹੋਈ ਹੈ, ਜਨਮ ਦਾ ਮਹੀਨਾ ਦਿੱਤਾ ਹੋਇਆ ਹੈ, ਕਿਸ ਦੇ ਘਰ ਵਿੱਚ ਜਨਮ ਹੋਇਆ ਤੇ ਕਿੱਥੇ ਜਨਮ ਹੋਇਆ, ਠੀਕ ਹੈ। ਕਿਸ ਦਾ ਜਨਮ ਹੋਇਆ, ਕਿਹੜੀ ਤਰੀਕ ਨੂੰ ਜਨਮ ਹੋਇਆ, ਕਿਹੜੇ ਸੰਨ ਵਿੱਚ ਜਨਮ ਹੋਇਆ, ਕਿਸ ਦੇ ਕੁੱਖ ਤੋਂ ਜਨਮ ਹੋਇਆ ਤੇ ਕਿਹੜੀ ਜਗ੍ਹਾ ਜਨਮ ਹੋਇਆ, ਠੀਕ ਹੈ। ਪਹਿਲਾਂ ਤਾਂ ਇਹ ਕਿਸ ਦਾ ਜਨਮ ਹੋਇਆ, ਸ਼੍ਰੀ ਗੁਰੂ
ਗੋਬਿੰਦ ਸਿੰਘ ਜੀ।
ਠੀਕ ਹੈ। ਕਿੰਨੀ ਦਸੰਬਰ ਨੂੰ ਜਨਮ ਹੋਇਆ, ਕਿਹੜੇ ਸੰਨ ਵਿੱਚ ਜਨਮ ਹੋਇਆ, ਕਿਸ ਦੀ ਕੁੱਖੋਂ ਜਨਮ ਹੋਇਆ ਤੇ ਕਿੱਥੇ ਹੋਇਆ। ਹਾਂਜੀ, ਆਪ ਜੀ ਦੇ ਜਨਮ ਸਮੇਂ ਆਪ ਦੇ ਪਿਤਾ, ਪਿਤਾ ਜੀ ਦਾ ਨਾਮ ਕੀ ਸੀ? ਗੁਰੂ
ਤੇਗ ਬਹਾਦਰ ਜੀ।
ਢਾਕੇ ਵਿਖੇ ਗੁਰਮਤਿ ਦੇ ਪ੍ਰਚਾਰ ਲਈ ਪੁੱਜੇ ਹੋਏ ਸਨ। ਢਾਕਾ ਇੱਕ ਇਲਾਕਾ ਹੈ, ਏਰੀਆ ਹੈ, ਜਿੱਥੇ ਪ੍ਰਚਾਰ ਕਰਨ ਲਈ ਗਏ ਹੋਏ ਸੀ ਤੇ ਪ੍ਰਚਾਰ ਕਾਹਦਾ ਕਰ ਰਹੇ ਸੀ? ਗੁਰਮਤਿ ਦਾ, ਠੀਕ ਹੈ। ਉਹ ਸੰਨ ਸੋਲਾਂ ਸੌ ਸੱਤਰ ਵਿੱਚ ਆਸਾਮ ਤੋਂ ਪਟਨੇ ਪੁੱਜੇ। ਸੋਲਾਂ ਸੌ ਛਿਆਹਠ ਚ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ, ਸੋਲਾਂ ਸੌ ਸੱਤਰ ਵਿੱਚ ਪਟਨੇ ਪੁੱਜੇ। ਹਾਂਜੀ ਬੱਚਿਓ, ਬਾਲ ਗੋਬਿੰਦ ਰਾਏ ਦੇ ਜਨਮ ਹੋਣ ਤੋਂ ਕਿੰਨੇ ਸਾਲ ਬਾਅਦ ਪਿਤਾ ਜੀ ਢਾਕੇ ਤੋਂ ਪਟਨੇ ਪੁੱਜੇ? ਚਾਰ ਸਾਲ ਬਾਅਦ, ਠੀਕ ਹੈ। ਆਪਣੇ ਸੁਪੁੱਤਰ ਗੁਰੂ ਗੋਬਿੰਦ ਸਿੰਘ ਜੀ ਨੂੰ ਪਹਿਲੀ ਵਾਰ ਵੇਖਿਆ। ਠੀਕ ਹੈ ਜੀ। ਲਗਭਗ ਲਗਭਗ ਸਮਾਂ, ਕਿਉਂਕਿ ਕੁਝ ਮਹੀਨਿਆਂ ਦੀ ਗੱਲ ਹੋ ਰਹੀ ਹੈ ਤਾਂ ਉਹਦੇ ਕਰਕੇ ਕਹਿੰਦੇ ਲਗਭਗ ਸਮਾਂ ਜਿਹੜਾ ਉਸ ਵੇਲੇ ਸਾਢੇ ਤਿੰਨ ਸਾਲ ਦਾ ਸਾਲ ਦੇ ਹੋ ਚੁੱਕੇ ਆ। ਬਾਲ ਗੋਬਿੰਦ ਰਾਏ ਸਾਢੇ ਤਿੰਨ ਸਾਲ ਦੇ ਹੋ ਚੁੱਕੇ ਆ, ਠੀਕ ਹੈ, ਕਿਉਂਕਿ ਛਿਆਹਠ ਦੇ ਵਿੱਚ ਜਨਮ ਹੋਇਆ ਉਹਨਾਂ ਦਾ, ਛਿਆਹਠ ਦੇ ਦਸੰਬਰ ਵਿੱਚ ਜਨਮ ਹੋਇਆ, ਠੀਕ ਹੈ, ਉਹ ਤਾਂ ਸਾਰਾ ਸਾਲ ਲੰਘ ਹੀ ਚੁੱਕਿਆ ਹੈ। ਅਠਾਹਠ, ਉਣੱਤਰ ਤੇ ਸੱਤਰ, ਮਤਲਬ ਸਾਢੇ ਕੁ ਤਿੰਨ ਸਾਲ ਦੇ ਹੋ ਗਏ ਸੀ ਜਦੋਂ ਉਹਨਾਂ ਦੇ ਪਿਤਾ ਜੀ ਨੇ ਉਹਨਾਂ ਨੂੰ ਪਹਿਲੀ ਵਾਰ ਦੇਖਿਆ। ਹਾਂਜੀ, ਕਿੰਨਾਂ ਦੇ ਪਿਤਾ ਨੇ ਪਹਿਲੀ ਵਾਰ ਦੇਖਿਆ?
ਗੁਰੂ ਗੋਬਿੰਦ ਸਿੰਘ ਜੀ।
ਕਿੰਨਾਂ ਨੂੰ ਪਹਿਲੀ ਵਾਰ ਦੇਖਿਆ? ਤੇ ਪਿਤਾ ਦਾ ਨਾਂ ਕੀ ਹੈ?
ਬਹਾਦਰ ਜੀ।
ਤੇ ਕਿੰਨੇ ਸਾਲਾਂ ਬਾਅਦ ਦੇਖਿਆ? ਹੂੰ ਕੁਝ ਸਮਾਂ ਪਟਨਾ ਠਹਿਰੇ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਅਨੰਦਪੁਰ ਆ ਗਏ। ਵੇਖੋ, ਉਹਨਾਂ ਵਾਸਤੇ ਪਰਿਵਾਰ ਦੇ ਨਾਲ ਨਾਲ ਸਿੱਖੀ ਦਾ ਪ੍ਰਚਾਰ ਬਹੁਤ ਹੀ ਜ਼ਰੂਰੀ ਸੀ। ਉਹ ਸਾਨੂੰ ਤਾਂ ਪਤਾ ਲੱਗਦਾ ਜਿਸ ਘਰ ਦੇ ਵਿੱਚ ਬੜੇ ਸਮੇਂ ਬਾਅਦ ਪੁੱਤਰ ਪੈਦਾ ਹੋਇਆ ਹੋਵੇ ਜਾਂ ਧੀ, ਕੋਈ ਵੀ ਬੱਚਾ ਹੋਇਆ ਹੋਵੇ ਤੇ ਪਹਿਲਾਂ ਹੀ ਬੜਾ ਸਮਾਂ ਹੋ ਗਿਆ ਹੋਵੇ, ਫਿਰ ਬੱਚੇ ਹੋਏ ਤੋਂ ਕਿੰਨੇ ਸਮੇਂ ਬਾਅਦ ਘਰੇ ਆਏ ਹੋਣ, ਤੇ ਆਪਾਂ ਵੀ ਕਹਿੰਨੇ ਆ ਵੀ ਨਹੀਂ ਅਜੇ ਨਹੀਂ ਜਾਣਾ, ਕੁਛ ਸਮਾਂ ਤੇ ਆਪਾਂ ਆਪਣੇ ਪਰਿਵਾਰ ਦੇ ਨਾਲ ਰਵਾਂਗੇ, ਹਨਾ। ਪਰ ਉਹ ਕੁਝ ਸਮਾਂ ਠਹਿਰੇ, ਜ਼ਿਆਦਾ ਸਮਾਂ ਨਹੀਂ। ਫਿਰ ਉਹ ਪ੍ਰਚਾਰ ਕਰਨ ਵਾਸਤੇ ਫਿਰ ਉੱਥੋਂ ਤੁਰ ਗਏ ਨੇ। ਪਟਨੇ ਤੋਂ ਕਿੱਥੇ ਗਏ? ਅਨੰਦਪੁਰ ਸਾਹਿਬ। ਹਾਂਜੀ, ਇਹ ਪੈਰਾ ਸਭ ਨੂੰ ਸਮਝ ਆ ਗਿਆ? ਇਸ ਪੈਰੇ ਦੇ ਵਿੱਚ ਅਸੀਂ ਬਹੁਤੀਆਂ ਜ਼ਿਆਦਾ ਔਖੀਆਂ ਗੱਲਾਂ ਨਹੀਂ ਪੜ੍ਹੀਆਂ। ਕਿਸ ਦਾ ਜਨਮ ਹੋਇਆ, ਕਿੱਥੇ ਹੋਇਆ, ਕਿੰਨੀ ਦਸੰਬਰ ਨੂੰ ਹੋਇਆ, ਕਿਹੜੇ ਸੰਨ 'ਚ ਹੋਇਆ, ਕਿਸ ਦੀ ਕੁੱਖ ਤੋਂ ਹੋਇਆ, ਉਹਨਾਂ ਦੇ ਪਿਤਾ ਕੌਣ ਸੀ, ਪਿਤਾ ਕੀ ਕਰ ਰਹੇ ਸੀ ਜਦੋਂ ਜਨਮ ਹੋਇਆ, ਪਿਤਾ ਜੀ ਕਿੱਥੇ ਗਏ ਹੋਏ ਸੀ, ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਪਤਾ ਲੱਗਿਆ ਉਹ ਆਪਣੇ ਪੁੱਤਰ ਨੂੰ ਵੇਖਣ ਲਈ ਕਿੱਥੋਂ ਚੱਲ ਕੇ ਕਿੱਥੇ ਆਏ, ਤਾਂ ਉਦੋਂ ਪੁੱਤਰ ਕਿੰਨੇ ਸਮੇਂ ਦਾ ਹੋ ਚੁੱਕਿਆ ਸੀ, ਫਿਰ ਉਹਨਾਂ ਨੇ ਆਪਣੇ ਪੁੱਤ ਨੂੰ ਪਹਿਲੀ ਵਾਰ ਦੇਖਿਆ ਤੇ ਦੇਖਣ ਤੋਂ ਬਾਅਦ ਕਿੰਨਾ ਸਮਾਂ ਠਹਿਰੇ ਤੇ ਕਿੰਨਾ ਸਮਾਂ ਠਹਿਰਨ ਤੋਂ ਬਾਅਦ ਫਿਰ ਕਿੱਥੇ ਚਲੇ ਗਏ? ਅਨੰਦਪੁਰ ਸਾਹਿਬ ਦੀ ਧਰਤੀ ਤੇ। ਠੀਕ ਹੈ ਜੀ, ਪਹਿਲਾ ਪੈਰਾ ਕੰਪਲੀਟ ਹੋ ਗਿਆ ਤੁਹਾਡਾ। ਪਟਨੇ ਵਿੱਚ ਬਾਲ ਗੋਬਿੰਦ ਰਾਏ ਜਦੋਂ ਆਪਣੇ ਹਾਣੀਆਂ ਨਾਲ ਖੇਡਦੇ ਖੇਡਣ ਨਿਕਲਦੇ ਸਨ। ਜਨਮ ਕਿਹੜੀ ਧਰਤੀ ਤੇ ਹੋਇਆ ਸੀ? ਪਟਨਾ ਸਾਹਿਬ, ਤੇ ਪਟਨੇ ਹੀ ਰਹਿ ਰਹੇ ਆ, ਅਜੇ ਛੋਟੇ ਹੀ ਨੇ ਉਹ। ਜਦੋਂ ਆਪਣੇ ਹਾਣੀਆਂ ਨਾਲ ਖੇਡਦੇ ਤਾਂ ਸਾਰੇ ਬੱਚੇ ਆਪ ਨੂੰ ਆਪਣਾ ਸਰਦਾਰ ਮੰਨਦੇ। ਜਿਵੇਂ ਆਪਾਂ ਕਹਿੰਦੇ ਨਾ ਵੀ ਹਾਂ ਇਹ ਇਹ ਸਾਡੀ ਸਾਰੀ ਟੀਮ ਦੇ ਵਿੱਚੋਂ ਬਈ ਸਰਦਾਰ ਹੈ, ਇਹ ਤਾਂ ਆਗੂ ਹੈ, ਮੋਢੀ ਹੈ, ਠੀਕ ਹੈ। ਮਤਲਬ ਸਾਰੇ ਉਹਨੂੰ ਬੜਾ ਸਤਿਕਾਰ ਜਿਹਾ ਦਿੰਦੇ, ਸਤਿਕਾਰ ਕਰਦੇ ਉਹਦਾ, ਵੀ ਉਹਨੂੰ ਸਭ ਤੋਂ ਅੱਗੇ ਮੰਨ ਕੇ ਚੱਲਦੇ। ਸਾਰੇ ਬੱਚੇ ਉਹਨੂੰ ਆਪਣਾ ਸਰਦਾਰ ਮੰਨਦੇ। ਤੀਰ ਕਮਾਨ, ਫੌਜੀ ਕਵਾਇਦ ਆਦਿ ਖੇਡਾਂ ਖੇਡੀਆਂ ਜਾਂਦੀਆਂ, ਠੀਕ ਹੈ। ਜਦੋਂ ਵੀ ਉਹ ਹਾਣੀ ਆਪਸ 'ਚ ਖੇਡਦੇ ਆ ਨਾ, ਉਹ ਛੋਟੀਆਂ ਛੋਟੀਆਂ ਬੜੀਆਂ ਖੇਡਾਂ ਖੇਡਦੇ ਆ।
ਜਿਸ ਤਰ੍ਹਾਂ ਅੱਜ ਵੀ ਬੱਚੇ ਕਈ ਖੇਡਾਂ ਖੇਡਦੇ ਆ ਨਾ, ਪਰ ਅੱਜ ਸਾਡੇ ਕੋਲ ਵੱਖੋ ਵੱਖ ਖਿਡੌਣੇ ਆ ਗਏ, ਖਿਡੌਣੇ ਹੋ ਗਏ ਉਹਨਾਂ ਖਿਡੌਣਿਆਂ ਦੇ ਨਾਲ। ਪਰ ਅੱਜ ਤੋਂ ਸਭ ਤੋਂ ਵੱਡਾ ਖਿਡੌਣਾ ਸਾਡੇ ਕੋਲ ਇੱਕ ਹੋਰ ਆ ਗਿਆ ਹੈ ਨਾ। ਉਹ ਖਿਡੌਣੇ ਨੇ ਸਾਨੂੰ ਸਾਰੇ ਖਿਡੌਣੇ ਭੁਲਾ ਦਿੱਤੇ ਆ। ਕਿਹੜਾ ਖਿਡੌਣਾ ਭਲਾ? ਫੋਨ, ਹਨਾ। ਉਸ ਖਿਡੌਣੇ ਦੇ ਅੱਗੇ ਮਾਂ ਦਾ ਪਿਆਰ ਵੀ ਫਿੱਕਾ, ਉਸ ਖਿਡੌਣੇ ਅੱਗੇ ਡੈਡੀ ਦਾ ਪਿਆਰ ਵੀ ਫਿੱਕਾ। ਨਿੱਕੇ ਜਿਹੇ ਬੱਚੇ ਨੂੰ ਮੰਮੀ ਨੇ ਘਰ ਦੇ ਕੰਮ ਕਰਨੇ ਆ, ਫੋਨ ਦੇ ਦਿੰਦੇ ਆ, ਠੀਕ ਹੈ। ਉਹ ਬੱਚਾ ਰੋ ਰਿਹਾ ਹੁੰਦਾ। ਪਹਿਲਾਂ ਪਹਿਲਾ ਸਮਾਂ ਕੀ ਹੁੰਦਾ ਸੀ? ਮਾਂ ਨੇ ਕੰਮ ਕਰਨ ਲਈ ਮਾੜਾ ਜਿਹਾ ਪਾਸੇ ਹੋਣਾ, ਬੱਚੇ ਨੇ ਰੋਣਾ, ਮਾਂ ਨੇ ਭੱਜ ਕੇ ਆਉਣਾ, ਕੀ ਹੋਇਆ ਮੇਰੇ ਪੁੱਤ ਨੂੰ, ਚੁੱਪ ਕਰ ਮੈਂ ਕੰਮ ਕਰ ਲਵਾਂ। ਪਰ ਅੱਜ ਮਾਂ ਕੀ ਕਰਦੀ ਹੈ? ਆ ਮੇਰਾ ਪੁੱਤ ਫੋਨ ਵੇਖ, ਕਾਰਟੂਨ ਵੇਖਣੇ ਆ, ਕੀ ਵੇਖਣਾ ਦੇਖ, ਮੈਂ ਹੁਣੇ ਕੰਮ ਕਰਕੇ ਆਈ, ਠੀਕ ਹੈ। ਹੁਣ ਬੱਚੇ ਵਾਸਤੇ ਕੀ ਜ਼ਰੂਰੀ ਹੋ ਗਿਆ? ਫੋਨ। ਤੇ ਪਹਿਲਾਂ ਜੇ ਭੁੱਖ ਲੱਗ ਜਾਂਦੀ ਸੀ ਤਾਂ ਕਹਿੰਦਾ, ਉਹ ਰੋਂਦਾ ਸੀ, ਮੈਨੂੰ ਦੁੱਧ ਪਿਆਓ ਜਲਦੀ ਫਿਰ ਕੰਮ ਕਰੋ। ਅੱਜ ਸਾਨੂੰ ਦੁੱਧ ਵੀ ਕਿੱਥੋਂ ਮਿਲਣ ਲੱਗ ਪਿਆ? ਫੋਨ ਵਿੱਚੋਂ, ਠੀਕ ਹੈ। ਸਾਰਾ ਕੁਝ ਸਾਨੂੰ ਫੋਨ ਚੋਂ ਮਿਲਣ ਲੱਗ ਗਿਆ। ਸਾਡਾ ਖਾਣਾ ਪੀਣਾ, ਤੁਰਨਾ, ਉੱਠਣਾ, ਨਹਾਉਣਾ, ਬੈਠਣਾ ਸਭ ਕੁਝ ਲੇਟ ਹੋ ਸਕਦਾ ਹੈ, ਸਿਰਫ ਉਹਦੇ ਉਹਦੇ ਸਭ ਦੀ ਵਜ੍ਹਾ ਹੈ ਫੋਨ, ਠੀਕ ਹੈ। ਅਸੀਂ ਆਪਣਿਆਂ ਨਾਲੋਂ, ਰਿਸ਼ਤੇਦਾਰਾਂ ਨਾਲੋਂ, ਸਕੇ ਸੰਬੰਧੀਆਂ ਨਾਲੋਂ ਦੂਰ ਹੋ ਰਹੇ ਹਾਂ, ਅਸੀਂ ਆਪਣੇ ਟਾਰਗੇਟ ਤੋਂ ਪਾਸੇ ਹੋ ਰਹੇ ਹਾਂ। ਉਹ ਸਭ ਦਾ ਵੀ ਇੱਕ ਬਹੁਤ ਵੱਡਾ ਕਾਰਨ ਹੈ ਫੋਨ। ਇਹ ਸਾਨੂੰ ਬੜੀ ਮਿੱਠੀ ਗੋਲੀ ਬਣਾ ਕੇ ਦੇ ਦਿੱਤੀ ਗਈ, ਠੀਕ ਹੈ। ਖਾਣ ਨੂੰ ਮਿੱਠੀ ਲੱਗੇ ਤਾਂ ਸਾਨੂੰ ਇਦਾਂ ਲੱਗੇ ਵੀ ਸਾਡਾ ਨੁਕਸਾਨ ਨਹੀਂ ਕਰਦੀ। ਅਸੀਂ ਆਪਣੇ ਹੱਕ ਵੀ ਮੰਗ ਨਹੀਂ ਸਕਾਂਗੇ। ਕਿਉਂ? ਹੱਕ ਮੰਗਣ ਵਾਸਤੇ ਮਿਹਨਤ ਹੀ ਨਹੀਂ ਹੈ ਸਾਡੇ ਕੋਲ। ਸਰਕਾਰ ਨੇ ਨਵੀਂ ਕਾਢ ਕੱਢੀ ਕਰੋਨਾ ਕਾਲ ਦੇ ਵਿੱਚ, ਬੱਚਿਆਂ ਦੀਆਂ ਕਲਾਸਾਂ ਫੋਨ ਤੇ ਲੱਗਿਆ ਕਰਨਗੀਆਂ, ਠੀਕ ਹੈ ਜੀ। ਕਰੋਨਾ ਤੇ ਆਇਆ ਤੇ ਗਿਆ, ਖਤਮ ਹੋ ਗਿਆ, ਪਰ ਅਜੇ ਵੀ ਬੱਚਿਆਂ ਦੀਆਂ ਕਲਾਸਾਂ ਫੋਨ ਤੇ ਹੀ ਲੱਗੀ ਜਾਂਦੀਆਂ। ਜਿੱਦਣ ਜੀ ਕਰਦਾ ਸਕੂਲ ਛੁੱਟੀ, ਮੈਸੇਜ ਆ ਜਾਂਦਾ, ਬੱਚਿਓ ਤੁਹਾਡਾ ਕੰਮ ਗਰੁੱਪ ਵਿੱਚ ਆ ਗਿਆ, ਆਨਲਾਈਨ ਹੋਵੋ, ਕੰਮ ਦੇਖੋ, ਜੇ ਵੇਖੋ। ਮੇਰੇ ਵਰਗੇ ਕਈ ਇਹੋ ਜਿਹੇ ਬੱਚੇ ਆ ਜਿਹੜੇ ਫੋਨ ਚੱਕ ਲੈਂਦੇ ਆ, ਉਹ ਕੰਮ ਨਹੀਂ ਵੇਖਦੇ, ਠੀਕ ਹੈ ਨਾ। ਬਹੁਤ ਇਦਾਂ ਦੇ ਆ ਜਿਹੜੇ ਕੰਮ ਨਹੀਂ ਵੇਖਦੇ। ਹੁਣ ਮਾਪਿਆਂ ਨੂੰ ਮਜਬੂਰ ਹੋ ਕੇ ਵੀ ਉਦੋਂ ਫੋਨ ਲੈ ਕੇ ਦੇਣੇ ਪਏ। ਕਿਉਂ? ਜੇ ਫੋਨ ਨਹੀਂ ਲੈ ਕੇ ਦਿਆਂਗੇ ਤਾਂ ਇਹਨਾਂ ਦੀ ਪੜ੍ਹਾਈ ਪਿੱਛੇ ਹੋ ਜੂਗੀ, ਹੈ ਨਾ। ਜਿਹੜੇ ਬੱਚੇ ਨੂੰ ਇਹ ਗੋਲੀ ਮਿਲ ਗਈ, ਉਹ ਖਾਈ ਜਾ ਰਿਹਾ, ਇਸ ਗੋਲੀ ਨਾਲ ਖੇਡੀ ਜਾ ਰਿਹਾ। ਉਹਨੇ ਨਹੀਂ ਸੋਚਿਆ ਮੈਨੂੰ ਇਹਦਾ ਨੁਕਸਾਨ ਕੀ ਆ, ਮੈਨੂੰ ਇਹਦਾ ਫਾਇਦਾ ਕੀ ਆ। ਸਮਾਂ ਆਇਆ ਤੇ ਲੰਘਦਾ ਜਾ ਰਿਹਾ ਹੈ। ਜਿਨ੍ਹਾਂ ਨੇ ਬਹੁਤ ਜ਼ਿਆਦਾ ਪੜ੍ਹ ਕੇ, ਮਿਹਨਤ ਕਰਕੇ ਸਰਕਾਰ ਕੋਲੋਂ ਆਪਣੇ ਹੱਕ ਮੰਗਣੇ ਸੀ, ਉਹਨਾਂ ਨੂੰ ਸਰਕਾਰ ਨੇ ਅੱਜ ਫਾਈਵ ਜੀ ਨੈਟ ਫ੍ਰੀ ਕਰਕੇ ਦੇ ਦਿੱਤਾ ਹੈ। ਮੌਜ ਲੱਗੀ ਹੋਈ ਹੈ, ਨਾ ਮੁੱਕੂਗਾ, ਠੀਕ ਹੈ, ਨਾ ਇਹਨੂੰ ਰੱਖੋਗੇ। ਸਿਰਫ ਇੱਕੋ ਹੀ ਰੀਜ਼ਨ ਹੋ ਸਕਦਾ ਹੈ ਰੱਖਣ ਦਾ, ਬੈਟਰੀ ਲੋ ਹੋ ਸਕਦੀ ਹੈ, ਉਹ ਵੀ ਐਕਸਟੈਂਸ਼ਨ ਬੋਰਡ ਲਾ ਲਓ, ਕੋਲ ਲੱਗਿਆ, ਦੇਖੀ ਚੱਲੋ, ਚਲਾਈ ਚੱਲੋ। ਤੁਹਾਨੂੰ ਆਪਣੇ ਹੱਕ ਮੰਗਣ ਦਾ ਸਮਾਂ ਹੀ ਨਹੀਂ ਹੈ ਤੁਹਾਡੇ ਕੋਲ। ਤੁਸੀਂ ਸਰਕਾਰ ਨੂੰ ਜਾ ਕੇ ਕਹੋਗੇ ਨਾ ਮੈਨੂੰ ਮੇਰਾ ਹੱਕ ਚਾਹੀਦਾ, ਉਹ ਪੁੱਛੂਗੀ ਕਿੰਨੇ ਨੰਬਰ ਆਏ ਹੈ, ਠੀਕ ਹੈ, ਸੌ ਪਰਸੈਂਟ ਆਏ ਆ ਤੇ ਆਓ ਮੈਂ ਤੁਹਾਡਾ ਹੱਕ ਤੁਹਾਨੂੰ ਦੇਵਾਂ। ਸੌ ਪਰਸੈਂਟ ਆਏ ਨਹੀਂ। ਫਿਰ ਕਿਸੇ ਨੇ ਪੁੱਛਿਆ ਸੌ ਪਰਸੈਂਟ ਨੰਬਰ ਕਿਉਂ ਨਹੀਂ ਆਏ ਤੁਹਾਡੇ ਬੱਚੇ ਦੇ? ਮਾਪੇ ਕਹਿੰਦੇ ਕੀ ਕਰੀਏ, ਇਹਨੇ ਫੋਨ ਹੀ ਨਹੀਂ ਛੱਡਿਆ। ਬਸ ਗੱਲ ਫਿਰ ਉੱਥੇ ਆ ਗਈ ਫੋਨ ਤੇ। ਠੀਕ ਹੈ, ਅੱਜ ਸਾਡੀਆਂ ਬਹੁਤ ਖੇਡਾਂ ਖਤਮ ਹੋ ਗਈਆਂ ਆ। ਅੱਜ ਤੇ ਅੰਗਦਪ੍ਰੀਤ ਵਰਗੇ ਵੀ ਫੋਨਾਂ ਤੇ ਹੀ ਖੇਡਾਂ ਖੇਡਦੇ ਆ। ਠੀਕ ਹੈ, ਸਾਡੀਆਂ ਖੇਡਾਂ ਖਤਮ ਹੋ ਗਈਆਂ ਜਿਹੜੀਆਂ ਅਸੀਂ ਖੇਡਣੀਆਂ ਸੀ। ਇਸ ਕਰਕੇ ਪੁਰਾਣੇ ਸਮਿਆਂ ਦੇ ਵਿੱਚ ਵੀ ਵੇਖਦੇ ਆ ਨਾ, ਬੱਚੇ ਛੋਟੇ-ਛੋਟੇ ਕਾਗਜ਼ ਲੈ ਕੇ ਨਾ ਉਹਨਾਂ ਦੀਆਂ ਬੇੜੀਆਂ ਬਣਾ ਕੇ ਪਾਣੀ ਜਿੱਥੋਂ ਦੀ ਲੰਘ ਰਿਹਾ ਹੈ ਨਾਲੇ 'ਚ ਜਾਂ ਕਿਤੇ ਵੀ ਉੱਥੇ ਤੈਰਦੇ ਸੀ, ਆ ਮੇਰੀ ਬੇੜੀ ਜਾ ਰਹੀ ਜੇ ਉਹ ਵੋ ਹਨਾ। ਹੁਣ ਉਹ ਕਹਿੰਦੇ ਉਹ ਸਮੁੰਦਰ ਜਾਂ ਉਹ ਜਿਹੜੀਆਂ ਨਾਲੀਆਂ ਨਾਲੇ ਹੈ, ਉਹ ਵੀ ਅੱਜ ਬੈਠੇ ਵੇਖਦੇ ਆ ਵੀ ਸਾਡੇ ਵਿੱਚ ਬੇੜੀਆਂ ਬਣਾ ਬਣਾ ਕੇ ਤੈਰਨ ਵਾਲੇ ਵਿਚਾਰੇ ਫੋਨਾਂ ਤੇ ਬਿਜ਼ੀ ਹੋ ਗਏ ਆ, ਤੇ ਸਾਡੇ 'ਚ ਬੇੜੀਆਂ ਕੌਣ ਬਣਾਏਗਾ। ਠੀਕ ਹੈ ਨਾ। ਬਹੁਤ ਦੇਖੋ ਜੋ ਸਾਡੇ ਮਾਪੇ ਖੇਡਦੇ ਸੀ ਉਹਦੇ ਨਾਲੋਂ ਸਾਡੀ ਜ਼ਿੰਦਗੀ 'ਚ ਬਦਲਾਵ ਆਇਆ। ਠੀਕ ਹੈ, ਅਸੀਂ ਕੁਝ ਨਵਾਂ ਖੇਡਣਾ ਸ਼ੁਰੂ ਕੀਤਾ, ਪਰ ਆਉਣ ਵਾਲੇ ਸਮਿਆਂ 'ਚ ਤੁਹਾਡੇ ਬੱਚਿਆਂ ਦੀਆਂ ਖੇਡਾਂ ਹੋਰ ਹੀ ਬਦਲ ਜਾਣੀਆਂ ਨੇ, ਉਹਨਾਂ ਦੀਆਂ ਇਹ ਖੇਡਾਂ ਰਹਿਣੀਆਂ ਹੀ ਨਹੀਂ ਜੋ ਸਾਡੀਆਂ। ਠੀਕ ਹੈ, ਅੱਜ ਸਾਡੇ ਕੋਲ ਤੇ ਫੋਨ ਆ ਗਿਆ, ਉਹਨਾਂ ਕੋਲ ਕੁਝ ਹੋਰ ਨਵਾਂ ਆ ਜਾਣਾ ਆ, ਉਹਨਾਂ ਨੇ ਫੋਨ ਨੂੰ ਵੀ ਪਿੱਛੇ ਛੱਡ ਦੇਣਾ। ਠੀਕ ਹੈ ਜੀ। ਹਾਂਜੀ, ਕਹਿੰਦੇ ਸਾਰੇ ਬੱਚੇ ਆਪਣਾ ਸਰਦਾਰ ਮੰਨਦੇ ਤੇ ਆ ਖੇਡਾਂ ਜਿਹੜੀਆਂ ਲਿਖੀਆਂ ਖੇਡਦੇ ਆ। ਪਟਨੇ ਵਿੱਚ ਪੰਡਤ ਸ਼ਿਵਦੱਤ ਆਪ ਜੀ ਦੇ ਚਰਨਾਂ ਦਾ ਭੌਰਾ ਬਣਿਆ। ਪੰਡਤ ਦਾ ਨਾਮ ਕੀ ਹੈ ਜੀ? ਯਾਦ ਰੱਖਣਾ, ਪਟਨੇ 'ਚ ਰਹਿਣ ਵਾਲਾ, ਚਰਨਾਂ ਦਾ ਭੌਰਾ ਬਣਿਆ, ਮੀਨਸ ਭੌਰਾ। ਹਾਂਜੀ ਹਾਂਜੀ, ਹੋਰ ਕੋਈ? ਜਿਹਨੂੰ ਉਹਨਾਂ ਦੇ ਚਰਨਾਂ ਦੇ ਪ੍ਰਤੀ ਬੜੀ ਖਿੱਚ ਹੋਵੇ। ਠੀਕ ਹੈ, ਭੌਰਾ। ਭੌਰਾ ਕੀ ਹੁੰਦਾ ਹੈ? ਭੌਰਾ ਭਲਾ ਕੀ ਹੁੰਦਾ ਹੈ? ਉਹ ਕਿਹਦੇ ਦੁਆਲੇ ਬੈਠਦੀ ਹੈ? ਹਾਂ, ਉਹ ਫੁੱਲ ਦਾ ਭੌਰਾ ਬਣ ਕੇ ਰਹਿੰਦਾ ਹੈ। ਮਤਲਬ ਸੁਗੰਧੀ ਨਾਲ ਉਹ ਉਹਨੂੰ ਰਸ ਨਾਲ, ਫੁੱਲ ਦੇ ਰਸ ਨਾਲ ਇੰਨਾ ਕੁ ਪਿਆਰ ਹੈ ਨਾ, ਫੁੱਲ ਸ਼ਾਮ ਨੂੰ ਆਪਣੀਆਂ ਪੱਤੀਆਂ ਨੂੰ ਬੰਦ ਕਰ ਲੈਂਦਾ ਹੈ। ਧਿਆਨ ਨਾਲ ਸੁਣੋ, ਫੁੱਲ ਆਪਣੀਆਂ ਪੱਤੀਆਂ ਨੂੰ ਸ਼ਾਮ ਨੂੰ ਬੰਦ ਕਰ ਲੈਂਦਾ ਹੈ। ਫੁੱਲ ਪਿਆਰ ਨਹੀਂ ਨਿਭਾ ਰਿਹਾ, ਪਰ ਭੌਰਾ ਫੁੱਲ ਨਾਲ ਵੀ ਆਪਣਾ ਪਿਆਰ ਨਿਭਾ ਰਿਹਾ ਹੈ। ਉਹ ਕਹਿੰਦਾ ਕੋਈ ਨਹੀਂ, ਮੈਂ ਤੇਰੇ ਤੋਂ ਮਰਨ ਵਾਸਤੇ ਵੀ ਤਿਆਰ ਹਾਂ। ਉਹ ਪੱਤੀਆਂ ਦੇ ਵਿੱਚ ਹੀ ਵਿਚਾਰਾ ਬੰਦ ਹੋ ਜਾਂਦਾ, ਉਹਦੀ ਜ਼ਿੰਦਗੀ ਖਤਮ ਹੋ ਜਾਂਦੀ ਹੈ। ਕਿਉਂ ਉਹਦਾ ਨਾਮ ਕਿਉਂ ਭੌਰਾ ਪਿਆ? ਕਿਉਂਕਿ ਉਹਨੇ ਫੁੱਲ ਵਾਸਤੇ ਆਪਣੀ, ਫੁੱਲ ਦੇ ਪਿਆਰ ਲਈ ਆਪਣੀ ਜਾਨ ਕੁਰਬਾਨ ਕਰ ਦਿੱਤੀ। ਉਹ ਕਹਿੰਦਾ ਰਹਿਣਾ ਤੇਰੇ ਨੇੜੇ ਹੀ ਹੈ ਬਸ, ਕੋਈ ਗੱਲ ਨਹੀਂ, ਜੇ ਤੂੰ ਪੱਤੀਆਂ ਮੀਟ ਲੇਗਾ, ਮੇਰੇ ਸਾਹ ਮੁੱਕ ਜਾਣਗੇ, ਕੁਛ ਨਹੀਂ ਹੁੰਦਾ, ਪਰ ਜਦੋਂ ਜਦੋਂ ਵੀ ਮੇਰੇ ਬਾਰੇ ਪੜ੍ਹਿਆ ਸੁਣਿਆ ਜਾਏਗਾ, ਕੋਈ ਇਹ ਨਹੀਂ ਕਹੇਗਾ ਵੀ ਭੌਰਾ ਜਦੋਂ ਫੁੱਲ ਫੁੱਲ ਪੱਤੀਆਂ ਬੰਦ ਕਰਨ ਲੱਗਿਆ ਸੀ ਨਾ, ਭੌਰਾ ਉੱਡ ਕੇ ਪਾਸੇ ਹੋ ਗਿਆ, ਕਹਿੰਦਾ ਮੈਂ ਤਾਂ ਤੇਰੇ ਨਾਲ ਹੀ ਮਰੂੰਗਾ। ਠੀਕ ਹੈ, ਹਾਂਜੀ, ਇਸੇ ਤਰ੍ਹਾਂ ਕਹਿੰਦੇ ਚਰਨਾਂ ਦਾ ਭੌਰਾ, ਜਿੰਨੇ ਮਰਜ਼ੀ ਦੁੱਖ ਆਉਣ ਸੁੱਖ ਆਉਣ, ਮੈਂ ਤੁਹਾਡੇ ਚਰਨਾਂ ਨੂੰ ਛੱਡ ਕੇ ਨਹੀਂ ਜਾਣਾ, ਮੈਂ ਤੁਹਾਨੂੰ ਛੱਡ ਕੇ ਨਹੀਂ ਜਾਣਾ। ਠੀਕ ਹੈ, ਜੋ ਮਰਜ਼ੀ ਹੋਈ ਜਾਏ, ਮੇਰੇ ਵਾਸਤੇ ਕੇਵਲ ਤੁਸੀਂ ਹੋ ਗੁਰੂ ਜੀ, ਹੋਰ ਕੋਈ ਵੀ ਦੁਨੀਆ ਤੇ ਨਹੀਂ। ਇਸ ਤਰ੍ਹਾਂ ਸ਼ਿਵਦੱਤ ਉਹਨਾਂ ਦੇ ਚਰਨਾਂ ਦਾ ਭੌਰਾ ਬਣਿਆ।
ਮੈਨੂੰ ਤੁਹਾਡੇ ਹੀ ਚਰਨਾਂ ਦਾ ਆਸਰਾ ਹੈ, ਮੈਂ ਤੁਹਾਡੇ ਤੋਂ ਬਿਨਾਂ ਕਿਸੇ ਹੋਰ ਦੇ ਕੋਲ ਨਹੀਂ ਜਾਊਂਗਾ। ਇਹ ਹੈ ਭੌਰਾ। ਰਾਜਾ ਫਤਿਹ ਚੰਦ ਮੈਣੀ ਦੀ ਰਾਣੀ ਆਪ ਜੀ ਉੱਤੇ ਇਤਨੀ ਪ੍ਰਸੰਨ ਹੋਈ ਕਿ ਉਸਨੇ ਆਪ ਜੀ ਪਾਸੋਂ ਪੁੱਤਰ ਵਾਲਾ ਨਿੱਘ ਪ੍ਰਾਪਤ ਕੀਤਾ। ਰਾਜਾ ਫਤਿਹ ਚੰਦ ਇੱਕ ਰਾਜੇ ਦਾ ਨਾਮ ਸੀਗਾ ਜੀ, ਕਿਤਾਬ 'ਚ ਲਿਖਿਆ ਹੋਇਆ ਤੁਹਾਡੇ। ਰਾਜਾ ਫਤਿਹ ਚੰਦ ਮੈਣੀ ਦੀ, ਫਤਿਹ ਚੰਦ ਇੱਕ ਰਾਜੇ ਦਾ ਨਾਮ ਸੀ, ਮੈਣੀ ਉਹਦੀ ਰਾਣੀ ਸੀ, ਮਤਲਬ ਉਹਦੀ ਪਤਨੀ, ਠੀਕ ਹੈ ਜੀ। ਮੈਣੀ ਦੀ ਰਾਣੀ, ਰਾਜਾ ਫਤਿਹ ਚੰਦ ਮੈਣੀ ਜਿਹੜਾ ਸੀ ਰਾਜਾ ਸੀ, ਮਤਲਬ ਮੈਣੀ ਵੀ ਉਹ ਰਾਜੇ ਦਾ ਨਾਮ ਹੀ ਸੀ, ਉਹਦੀ ਰਾਣੀ। ਸਮਝ ਆ ਰਹੀ? ਰਾਜਾ ਫਤਿਹ ਚੰਦ ਮੈਣੀ ਦੀ ਰਾਣੀ, ਰਾਜਾ ਫਤਿਹ ਚੰਦ ਮੈਣੀ ਦੀ ਰਾਣੀ ਦਾ ਮਤਲਬ ਕੀ? ਰਾਜਾ ਫਤਿਹ ਚੰਦ ਮੈਣੀ ਦੀ ਰਾਣੀ, ਪਤਨੀ, ਠੀਕ ਹੈ। ਹਾਂਜੀ, ਕਹਿੰਦੇ ਆਪ ਜੀ ਉੱਤੇ ਇਤਨੀ ਪ੍ਰਸੰਨ ਹੋਈ, ਪ੍ਰਸੰਨ ਤੋਂ ਭਾਵ ਕੀ ਹੁੰਦਾ ਹੈ? ਖੁਸ਼ ਹੋਈ। ਇਤਨੀ ਪ੍ਰਸੰਨ ਹੋਈ ਉਸਨੇ ਆਪ ਜੀ ਪਾਸੋਂ ਪੁੱਤਰ ਵਾਲਾ ਨਿੱਘ ਪ੍ਰਾਪਤ ਕੀਤਾ। ਹੁਣ ਉੱਥੇ ਇੱਥੇ ਉਹਨਾਂ ਨੇ ਇੰਨਾ ਕੁ ਲਿਖਿਆ, ਮੈਂ ਤੁਹਾਨੂੰ ਹੋਰ ਵੀ ਦੱਸਦਾ। ਕਹਿੰਦੇ ਬੜਾ ਸਮਾਂ ਹੋ ਗਿਆ ਸੀ ਰਾਜਾ ਫਤਿਹ ਚੰਦ ਦੇ ਘਰ ਕੋਈ ਵੀ ਔਲਾਦ ਪੈਦਾ ਨਹੀਂ ਹੋਈ ਸੀ। ਜਦੋਂ ਉਹ ਪਟਨੇ ਦੀ ਧਰਤੀ ਤੇ ਬਾਲ ਗੋਬਿੰਦ ਰਾਏ ਨੂੰ ਖੇਡਦੀ ਹੋਈ ਵੇਖਦੀ ਸੀ ਨਾ, ਖੇਡਦਾ ਵੇਖਦੀ ਸੀ, ਉਹ ਚਾਹੁੰਦੀ ਸੀ ਆਕਾਸ਼ ਮੇਰਾ ਵੀ ਇਦਾਂ ਦਾ ਪੁੱਤਰ ਹੋਏ, ਮੈਂ ਵੀ ਖਿਡਾਵਾਂ, ਕਿੰਨਾ ਸੋਹਣਾ ਲੱਗਦਾ ਹੈ, ਠੀਕ ਹੈ ਨਾ, ਕਿੰਨਾ ਸੋਹਣਾ ਲੱਗਦਾ ਹੈ। ਜਿਹਦੇ ਕੋਲ ਔਲਾਦ ਨਹੀਂ ਹੈ ਨਾ, ਉਹੀ ਇਸ ਚੀਜ਼ ਦੇ ਦੁੱਖ ਨੂੰ ਜਾਣ ਸਕਦਾ ਹੈ। ਅਸੀਂ ਵੀ ਦੇਖਦੇ ਹਾਂ ਦੁਨੀਆ ਤੇ ਬਹੁਤ ਐਸੇ ਮਾਪੇ ਜਿਨ੍ਹਾਂ ਕੋਲ ਪੁੱਤਰ ਜਾਂ ਧੀ ਨਹੀਂ ਹੈ, ਠੀਕ ਹੈ, ਉਹ ਬੜੇ ਦੁਖੀ ਹੁੰਦੇ ਆ ਕਈ ਵਾਰੀ, ਸਾਡੇ ਕੋਲ ਕੁਛ ਹੈ ਨਹੀਂ, ਸਾਡਾ ਘਰ ਮਹਿਲ ਸਭ ਕੁਝ ਕਿਸ ਕੰਮ ਹੈ। ਇਦਾਂ ਹੀ ਕਹਿੰਦੇ ਹੁਣ ਰਾਜਿਆਂ ਦੇ ਘਰ ਕਿਸੇ ਚੀਜ਼ ਦਾ ਘਾਟਾ ਨਹੀਂ ਹੁੰਦਾ। ਰਾਜਾ ਫਤਿਹ ਚੰਦ ਮੈਣੀ ਜਿਹੜਾ ਨਾ, ਉਹਦੇ ਕੋਲ ਬਹੁਤ ਰਾਜ ਭਾਗ ਹੈ, ਪਰ ਇੱਕੋ ਗੱਲ ਦੀ ਕਮੀ ਹੈ, ਉਹ ਹੈ ਔਲਾਦ ਉਹਦੇ ਕੋਲ ਨਹੀਂ ਹੈ। ਆਪਾਂ ਕਿਸੇ ਦਿਨ ਉਹਦੀ ਕਵਿਤਾ ਵੀ ਤੁਹਾਨੂੰ ਸੁਣਾਵਾਂਗੇ ਵੀ ਮਤਲਬ ਉਦੋਂ ਰਾਣੀ ਬਹੁਤ ਕੁਰਲਾਉਂਦੀ ਹੈ, ਜਦੋਂ ਨਾ ਬਾਲ ਗੋਬਿੰਦ ਰਾਏ ਉਹਨਾਂ ਦੇ ਘਰੇ ਖੇਡਣ ਜਾਂਦਾ ਨਾ, ਉਹ ਕਹਿੰਦੀ ਆ ਜਾ ਬੈਠ, ਉਹਨੂੰ ਖਾਣ ਵਾਸਤੇ ਕੁਛ ਨਾ ਕੁਛ ਦਿੰਦੀ ਹੈ। ਕਹਿੰਦੀ ਮੈਨੂੰ ਇੰਜ ਲੱਗਦਾ ਤੂੰ ਮੇਰਾ ਪੁੱਤਰ ਹੈ, ਠੀਕ ਹੈ, ਜੇ ਮੇਰੇ ਘਰ ਵੀ ਪੁੱਤਰ ਹੁੰਦਾ ਉਹ ਵੀ ਛੋਟਾ ਜਿਹਾ ਤੇਰੇ ਵਰਗਾ ਹੋਣਾ ਸੀ। ਤੇ ਬਾਲ ਗੋਬਿੰਦ ਰਾਏ ਨਾ ਰਾਣੀ ਦੀ ਗੋਦੀ 'ਚ ਜਾ ਕੇ ਬਹਿ ਜਾਂਦੇ ਸੀਗੇ, ਕਹਿੰਦੇ ਠੀਕ ਹੈ ਅੱਜ ਤੋਂ ਮੈਂ ਤੇਰਾ ਪੁੱਤਰ ਹਾਂ। ਉਹ ਕਹਿੰਦੇ ਵੀ ਮੇਰੇ ਘਰ ਕੋਈ ਬੱਚਾ ਨਹੀਂ ਸੀ, ਪਰ ਆਪ ਜੀ ਪਾਸੋਂ ਪੁੱਤਰ ਵਾਲਾ ਨਿੱਘ ਪ੍ਰਾਪਤ ਕੀਤਾ। ਜਿੱਦਾਂ ਇੱਕ ਬੱਚਾ ਆਪਣੇ ਮਾਪਿਆਂ ਨੂੰ ਪਿਆਰ ਕਰਦਾ ਹੈ, ਓਦਾਂ ਬਾਲ ਗੋਬਿੰਦ ਰਾਏ ਨੇ ਮੈਨੂੰ ਵੀ ਪਿਆਰ ਕੀਤਾ। ਇਹ ਕੌਣ ਕਹਿ ਰਹੀ ਹੈ? ਰਾਣੀ ਮੈਣੀ, ਉਸ ਰਾਜੇ ਦੇ ਘਰ ਵਾਲੀ ਕਹਿ ਰਹੀ ਹੈ, ਠੀਕ ਹੈ ਜੀ।
ਜਦੋਂ ਪਟਨਾ ਸਾਹਿਬ ਨੂੰ ਛੱਡ ਕੇ ਤੁਰੇ ਸੀਗੇ ਨਾ, ਜਦੋਂ ਛੱਡ ਕੇ ਚੱਲੇ ਸੀ ਅਹ ਗੁਰੂ ਗੋਬਿੰਦ ਸਿੰਘ ਜੀ ਹੋਰੀ, ਉਸ ਸਮੇਂ ਵੀ ਉਹ ਬਹੁਤ ਉੱਚੀ ਉੱਚੀ ਰੋਂਦੀ ਸੀ। ਉਹ ਕਹਿੰਦੀ ਸੀਗੀ ਮਤਲਬ ਮੈਂ ਤੁਹਾਡੇ ਬਿਨਾਂ ਅਹ ਕਿਵੇਂ ਗੁਜ਼ਾਰਾ ਕਰੂੰ। ਮਤਲਬ ਉਹ ਵੀ ਕਿਸੇ ਨੇ ਕਵਿਤਾ ਲਿਖੀ ਸੀ, ਰਹਿ ਗਈ ਰਾਣੀ ਮਾਰਦੀ ਗੋਬਿੰਦ ਨੂੰ ਆਵਾਜ਼ਾਂ। ਕਹਿੰਦੇ ਰਾਣੀ ਬੜੀ ਜ਼ੋਰ-ਜ਼ੋਰ ਆਵਾਜ਼ਾਂ ਮਾਰਦੀ ਸੀ, ਤੂੰ ਮੈਨੂੰ ਮਾਂ ਕਹਿੰਦਾ ਸੀ, ਮੈਂ ਤੈਨੂੰ ਪੁੱਤ ਬਣਾ ਕੇ ਰੱਖਦੀ ਸੀ, ਪਰ ਹੁਣ ਤੂੰ ਤੁਰ ਚੱਲਿਆ, ਤੇਰੇ ਤੋਂ ਬਿਨਾਂ ਮੈਂ ਕਿੱਦਾਂ ਗੁਜ਼ਾਰਾ ਕਰੂੰਗੀ। ਇੰਨੇ ਵੱਡੇ ਮਹਿਲ ਹੈ, ਪਰ ਜੇ ਮਹਿਲਾਂ ਵਿੱਚ ਔਲਾਦ ਨਹੀਂ ਹੈ ਤਾਂ ਮੇਰਾ ਇਹ ਮਹਿਲ, ਮੇਰਾ ਇਹ ਘਰ, ਇਹ ਕਿਸੇ ਵੀ ਕੰਮ ਦਾ ਨਹੀਂ ਹੈ। ਆਪਾਂ ਵੀ ਅੱਜ ਕਹਿੰਦੇ ਨਾ, ਕਿਸੇ ਬੰਦੇ ਕੋਲ ਬਹੁਤ ਕੁਝ ਹੋਵੇ ਜਾਂ ਕਿਸੇ ਕੋਲ ਕੁਝ ਵੀ ਨਾ ਹੋਵੇ, ਕਿਸੇ ਕੋਲ ਕੁਝ ਵੀ ਨਾ ਹੋਵੇ ਤਾਂ ਉਹ ਕੀ ਕਹਿੰਦਾ, ਮੈਂ ਕਿਹਦੇ ਵਾਸਤੇ ਕਰਦਾ ਫਿਰਦਾ? ਆਪਣੀ ਔਲਾਦ ਲਈ, ਆਪਣੇ ਪਰਿਵਾਰ ਲਈ, ਹਨਾ। ਸਾਡੇ ਸਾਰਿਆਂ ਦੇ ਬਾਪ ਜਾਂ ਸਾਡੀਆਂ ਮਾਵਾਂ, ਹਨਾ, ਕਈ ਕੰਮ ਕਰਦੇ ਆ, ਸਵੇਰ ਤੋਂ ਜਾਂਦੇ ਆ, ਸ਼ਾਮ ਨੂੰ ਘਰੇ ਵਾਪਸ ਮੁੜਦੇ ਆ। ਕਿੰਨੀ ਵੱਡੀ ਉਹਨਾਂ ਦੀ ਡਿਊਟੀ ਹੈ। ਅਸੀਂ ਸਕੂਲੋਂ ਪੜ੍ਹ ਕੇ ਆਉਣੇ ਆ, ਸਾਡੇ ਮੋਢਿਆਂ ਤੇ ਬੈਗ ਹੁੰਦਾ ਹੈ। ਉਹ ਜਿਹੜਾ ਬੈਗ ਹੁੰਦਾ ਨਾ, ਉਹਨੇ ਸਾਡੀ ਮੰਮੀ ਨੂੰ ਡਿਗਰੀ ਨਹੀਂ ਦੇਣੀ, ਸਾਡੇ ਡੈਡੀ ਨੂੰ ਡਿਗਰੀ ਨਹੀਂ ਦੇਣੀ, ਸਾਡੀਆਂ ਭੈਣਾਂ ਭਰਾਵਾਂ ਨੂੰ ਡਿਗਰੀ ਨਹੀਂ ਦੇਣੀ, ਪਰ ਜਦੋਂ ਅਸੀਂ ਘਰੇ ਐਂਟਰ ਹੁੰਨੇ ਆ ਨਾ, ਸਾਡਾ ਬੈਗ ਇੱਕੇ ਵਾਰੀ ਮੋਢਿਆਂ ਤੋਂ ਲਾਹ ਕੇ ਐ ਸੁੱਟਦੇ ਆ ਜਿਵੇਂ ਸਵੇਰ ਦਾ ਬੋਝ ਪਿਆ ਸੀ, ਆਹ ਲਓ। ਫਿਰ ਅਸੀਂ ਨਾਲ ਦੀ ਨਾਲ, ਚਲੋ ਕਈ ਨਹੀਂ ਵੀ ਸੁੱਟਦੇ, ਪਿਆਰ ਨਾਲ ਰੱਖਦੇ ਹੋਣਗੇ, ਪਰ ਕੀ ਕਹਿੰਦੇ ਆ, ਮੈਂ ਸਵੇਰ ਦਾ ਸਕੂਲ ਗਿਆ ਸੀ ਜਾਂ ਗਈ ਸੀ, ਥੱਕ ਗਈ ਹਾਂ, ਅੱਜ ਤਾਂ ਨਾ ਬਹੁਤ ਬੋਰ ਹੋਈ ਜਾਂ ਬੋਰ ਹੋਇਆ, ਮੈਨੂੰ ਖਾਣ ਲਈ ਇਹ ਚਾਹੀਦਾ, ਤੁਸੀਂ ਬਣਾਇਆ ਨਹੀਂ, ਮੈਂ ਅਚਾਰ ਨਾਲ ਰੋਟੀ ਖਾਵਾਂ, ਸਬਜ਼ੀ ਨਹੀਂ ਬਣਾਈ, ਮੈਨੂੰ ਆਉਂਦਿਆਂ ਨੂੰ ਚਾਹ ਚਾਹੀਦੀ ਸੀ, ਮੈਨੂੰ ਕੁਲਚੇ ਚਾਹੀਦੇ, ਯੇ ਵੋ, ਹਨਾ। ਕਿਉਂ? ਕਿਉਂਕਿ ਉੱਥੇ ਅਸੀਂ ਕਹਿ ਰਹੇ ਹਾਂ ਅਸੀਂ ਸਵੇਰ ਦੇ ਗਏ ਸੀ ਤੇ ਅਸੀਂ ਬਹੁਤ ਵੱਡਾ ਅਹਿਸਾਨ ਤੁਹਾਡੇ ਤੇ ਕਰਕੇ ਆਏ ਹਾਂ। ਤੁਸੀਂ ਪੜ੍ਹਨ ਭੇਜਿਆ ਸੀ ਸਵੇਰੇ, ਮੇਰਾ ਉੱਠਣ ਨੂੰ ਥੋੜਾ ਜੀ ਕਰਦਾ ਸੀ। ਸਵੇਰੇ ਸਵੇਰ ਮੰਮੀ ਤੂੰ ਮੈਨੂੰ ਉਠਾਇਆ ਵੀ ਸਕੂਲ ਜਾ, ਮੇਰਾ ਤਾਂ ਜੀ ਕਰਦਾ ਹੀ ਨਹੀਂ ਰਜਾਈ ਛੱਡਣ ਨੂੰ, ਮੈਂ ਤਾਂ ਬਹੁਤ ਆਰਾਮ ਨਾਲ ਸੁੱਤਾ ਹੋਇਆ ਸੀ ਜਾਂ ਸੁੱਤੀ ਹੋਈ ਸੀ, ਹਨਾ। ਕਈ ਵਾਰ ਅਸੀਂ ਇਹ ਸੋਚਦੇ ਹਾਂ, ਅਸੀਂ ਫਿਰ ਕਹਿੰਦੇ ਹਾਂ ਵੀ ਹਾਂ ਆਹ ਚੀਜ਼ ਸਾਨੂੰ ਕਿਉਂ ਨਹੀਂ ਮਿਲੀ, ਅਸੀਂ ਘਰੇ ਆਣ ਕੇ ਬੋਲਦੇ ਹਾਂ, ਠੀਕ ਹੈ। ਹਾਂਜੀ, ਇਸ ਤਰ੍ਹਾਂ ਕਹਿ ਲਓ ਵੀ ਮਾਪੇ ਸਾਡੇ ਲਈ ਕਰ ਰਹੇ ਆ ਸਵੇਰ ਤੋਂ ਸ਼ਾਮ ਤੱਕ ਕੰਮ, ਪਰ ਸਾਡੀ ਜ਼ਿੰਮੇਵਾਰੀ ਅਸੀਂ ਉਹਨਾਂ ਦੇ ਪਿਆਰ ਨੂੰ ਸੰਭਾਲੀਏ, ਅਸੀਂ ਕੋਈ ਜ਼ਿੰਮੇਵਾਰੀ ਸਾਂਭ ਕੇ ਚੱਲੀਏ, ਪਰ ਅਸੀਂ ਕਈ ਵਾਰੀ ਕੀ ਕਰਦੇ ਹਾਂ, ਨਹੀਂ। ਇਸੇ ਤਰ੍ਹਾਂ ਪੁੱਤਰ ਵਾਲਾ ਨਿੱਘ ਪ੍ਰਾਪਤ ਕੀਤਾ। ਕਹਿੰਦੇ ਸਾਡੇ ਘਰ 'ਚ ਕੁਛ ਵੀ ਨਹੀਂ ਹੈ, ਸਾਡੇ ਘਰ ਵਿੱਚ ਔਲਾਦ ਨਹੀਂ ਹੈ ਤੇ ਕੁਛ ਵੀ ਨਹੀਂ ਹੈ। ਤੇ ਜੇ ਸਾਡੇ ਕੋਲ ਔਲਾਦ ਹੈ ਤੇ ਜਿਹਦੇ ਕੋਲ ਬਹੁਤ ਘੱਟ ਵੀ ਹੈ ਨਾ, ਉਹ ਵੀ ਕਹਿੰਦਾ ਮੇਰਾ ਗੁਜ਼ਾਰਾ ਸੋਹਣਾ ਹੁੰਦਾ, ਫਿਰ ਕੀ ਹੈ, ਮੇਰੇ ਬੱਚੇ ਪਲੀ ਜਾਂਦੇ ਆ, ਸਭ ਕੁਝ। ਇਹਦੇ 'ਚ ਸਾਨੂੰ ਬੜੀਆਂ ਸਿੱਖਿਆ ਦੀਆਂ ਗੱਲਾਂ ਮਿਲਦੀਆਂ, ਸਾਨੂੰ ਬੱਚਿਆਂ ਨੂੰ ਵੀ ਯਾਦ ਰੱਖਣਾ ਚਾਹੀਦਾ ਸਾਡੇ ਮਾਪੇ ਸਾਡੇ ਲਈ ਕੀ ਕੁਛ ਕਰ ਰਹੇ ਆ ਨਾ, ਕਿਤੇ ਅਸੀਂ ਉਹਨਾਂ ਦੇ ਕੀਤੇ ਨੂੰ ਭੁੱਲ ਨਾ ਜਾਈਏ। ਠੀਕ ਹੈ ਜੀ। ਪਟਨੇ ਵਿਖੇ ਆਪ ਨੇ ਹੋਰ ਵੀ ਕਈ ਕੌਤਕ ਕੀਤੇ। ਕੌਤਕ ਦਾ ਮਤਲਬ ਕੀ ਹੁੰਦਾ ਹੈ? ਕੌਤਕ।
ਹਾਂ, ਚੋਜ ਕਈ ਆਪਾਂ ਉਹਨਾਂ ਨੂੰ ਚੋਜ ਕਹਿ ਸਕਦੇ ਹਾਂ, ਕਈ ਤਰ੍ਹਾਂ ਦੇ ਢੰਗ ਵਰਤਾਏ ਉਹਨਾਂ ਨੇ, ਠੀਕ ਹੈ। ਨਾਲ ਦੇ ਸਾਥੀਆਂ ਵਿੱਚ ਆਪ ਨੇ ਐਸੀ ਜੁਰਤ ਭਰ ਦਿੱਤੀ ਕਿ ਜਦੋਂ ਵੀ ਕੋਈ ਨਵਾਬ ਉਸ ਰਾਹੋਂ ਲੰਘਦਾ ਤਾਂ ਉਸ ਨੂੰ ਮੂੰਹ ਚਿੜਾਉਣ ਲੱਗ ਜਾਂਦੇ। ਮਤਲਬ ਉਹ ਕਹਿੰਦਾ ਸੀ ਵੀ ਆਪਾਂ ਦੁਨੀਆ ਦੇ ਰਾਜਿਆਂ ਨੂੰ ਕੁਝ ਨਹੀਂ ਸਮਝਦੇ, ਠੀਕ ਹੈ, ਆਪਾਂ ਸਿਰਫ ਇੱਕ ਰੱਬ ਦੇ ਅੱਗੇ ਝੁਕਣਾ। ਉਹਨਾਂ ਨੇ ਜੁਰਤ ਭਰ ਦਿੱਤੀ, ਇੰਨਾ ਕੁ ਜਜ਼ਬਾ ਭਰ ਦਿੱਤਾ ਆਪਣੇ ਹਾਣੀਆਂ ਅੰਦਰ, ਕੋਈ ਵੀ ਨਵਾਬ ਲੰਘਦਾ। ਆਪਾਂ ਅਗਲੀ ਕਲਾਸ ਵਿੱਚ, ਮਤਲਬ ਕੱਲ ਵਾਲੀ ਕਲਾਸ 'ਚ ਆਪਾਂ ਫਿਰ ਲਾਈਵ 'ਚ ਕਰਾਂਗੇ, ਅਹ ਇੱਕ ਨਵਾਬ ਲੰਘਦਾ ਹੁੰਦਾ ਤੇ ਉਹ ਕਿੱਦਾਂ ਉਹਨਾਂ ਨੂੰ ਮੂੰਹ ਚਿੜਾਉਂਦੇ ਆ, ਕਿੱਦਾਂ ਕਹਿੰਦੇ ਆ, ਠੀਕ ਹੈ। ਮਤਲਬ ਗੁਰੂ ਜੀ ਨੇ ਉਹਨਾਂ ਨੂੰ ਸਿਖਾਇਆ ਸੀ ਇੱਕ ਰੱਬ ਤੋਂ ਬਿਨਾਂ ਕਿਸੇ ਅੱਗੇ ਵੀ ਹੱਥ ਨਹੀਂ ਜੋੜਨੇ, ਕਿਸੇ ਨੂੰ ਵੀ ਸਿਰ ਨਹੀਂ ਝੁਕਾਉਣਾ, ਠੀਕ ਹੈ ਜੀ। ਆਪ ਨੇ ਸਭ ਦੇ ਡਰ ਖਤਮ ਕਰ ਦਿੱਤੇ, ਉਹਨਾਂ ਨੇ ਸਾਰਿਆਂ ਦੇ ਡਰ ਖਤਮ ਕਰ ਦਿੱਤੇ। ਸਮਝ ਆ ਗਈ ਜੀ? ਅੱਜ ਦੀ ਕਲਾਸ 'ਚੋਂ ਸਾਨੂੰ ਕੀ ਕੀ ਸਿੱਖਿਆ ਪ੍ਰਾਪਤ ਹੋਈ? ਅਸੀਂ ਸਿਰਫ ਦੋ ਪੈਰੇ ਹੀ ਪੜ੍ਹੇ ਆ। ਦੋ ਪੈਰਿਆਂ ਦੇ ਵਿੱਚ ਇਤਿਹਾਸਕਾਰ ਨੇ ਕੀ ਲਿਖਿਆ, ਗੁਰੂ ਗੋਬਿੰਦ ਸਿੰਘ ਜੀ ਦਾ ਜੀਵਨ ਸਾਨੂੰ ਕੀ ਸਿੱਖਿਆ ਦੇ ਰਿਹਾ ਹੈ, ਕਿੱਦਾਂ ਮਾਤਾ ਪਿਤਾ ਦੇ ਆਗਿਆਕਾਰੀ ਬਣ ਕੇ ਰਹਿਣਾ ਚਾਹੀਦਾ ਹੈ, ਕਿੱਦਾਂ ਕੋਈ ਸਾਨੂੰ ਪਿਆਰ ਦੇ ਰਿਹਾ ਤੇ ਉਹਨੂੰ ਪਿਆਰ ਦੇ ਵੰਡੇ ਪਿਆਰ ਦੇਣਾ। ਅਹ ਰਾਣੀ ਵਾਲੀ ਜਿਹੜੀ ਘਟਨਾ ਹੈ ਨਾ, ਉਹ ਸਾਨੂੰ ਇਹੀ ਸਿਖਾ ਰਹੀ ਹੈ। ਜੇ ਉਹ ਮਾਂ ਬਣ ਕੇ ਪਿਆਰ ਦੇ ਰਹੀ ਹੈ ਨਾ, ਤਾਂ ਉਹ ਅੱਗੋਂ ਕੀ ਬਣ ਕੇ ਪਿਆਰ ਨਿਭਾ ਰਿਹਾ? ਪੁੱਤਰ ਬਣ ਕੇ, ਠੀਕ ਹੈ। ਕਹਿੰਦੇ ਦੁਨੀਆ 'ਚ ਕੋਈ ਵੀ ਸਾਡੇ ਲਈ ਕੁਛ ਕਰ ਰਿਹਾ ਨਾ, ਕੋਈ ਕਿਣਕਾ ਮਾਤਰ ਵੀ ਸਾਡਾ ਸਾਥ ਦੇ ਰਿਹਾ ਹੈ, ਕੋਸ਼ਿਸ਼ ਕਰੋ ਅਸੀਂ ਉਹਨੂੰ ਅੱਗੋਂ ਉਸ ਕਿਣਕੇ ਦਾ ਵੀ ਦਸ ਗੁਣਾ ਵਾਪਸ ਕਰੀਏ ਜੇ ਕੋਈ ਸਾਡੇ ਨਾਲ ਕਰ ਰਿਹਾ। ਉੱਥੇ ਪਿਆਰ ਦੀ ਗੱਲ, ਹਾਂ ਇਹ ਨਹੀਂ ਹੈ ਗੁੱਸੇ ਗੁੱਸੇ ਵਾਲੀ, ਗੁੱਸੇ ਵੇਲੇ ਅਸੀਂ ਥੋੜਾ ਸ਼ਾਂਤ ਕਰ ਲੈਣਾ। ਇਹ ਨਹੀਂ ਕਿਣਕਾ ਮਾਤਰ ਕੋਈ ਸਾਨੂੰ ਥੱਪੜ ਮਾਰ ਰਿਹਾ, ਅਸੀਂ ਕਹਿਣਾ ਸਰ ਨੇ ਕਿਹਾ ਸੀ ਦਸ ਗੁਣਾ ਵਾਪਸ ਕਰਨਾ ਹੈ ਤੇ ਅਸੀਂ ਹੁਣ ਇੱਕ ਥੱਪੜ ਦੇ ਕਿੰਨੇ ਥੱਪੜ ਮਾਰਾਂਗੇ? ਦਸ। ਨਹੀਂ, ਉੱਥੇ ਇਹ ਵੀ ਅੰਦਰ ਰੱਖਣਾ ਹੈ, ਫਰੀਦਾ ਜੋ ਤੈ ਮਾਰਨ ਮੁੱਕੀਆਂ, ਜਿਹੜੇ ਸਾਨੂੰ ਮੁੱਕੀਆਂ ਮਾਰਦੇ ਆ, ਜਿਹੜੇ ਸਾਨੂੰ ਮਾਰਦੇ ਵੀ ਆ ਨਾ, ਉਹਨਾਂ ਨੂੰ ਬਦਲੇ 'ਚ ਮਾਰਨਾ ਨਹੀਂ, ਉਹਨੂੰ ਪਿਆਰ ਨਾਲ ਗੱਲ ਕਰੋ, ਉਹਨੂੰ ਪਤਾ ਲੱਗੇ ਵੀ ਇਹਨੇ ਮੈਨੂੰ, ਇਹਦੇ ਤੋਂ ਮੈਨੂੰ ਬੜੀ ਵੱਡੀ ਸਿੱਖਿਆ ਮਿਲ ਗਈ ਹੈ, ਇਹਨੂੰ ਪਿਆਰ ਕਰਨਾ ਵੀ ਆਉਂਦਾ ਹੈ, ਠੀਕ ਹੈ ਜੀ। ਆ ਆ ਸਿੱਖਿਆਵਾਂ ਸੀ ਕਿਵੇਂ ਇੱਕ ਮਾਂ ਨਾਲ ਪਿਆਰ ਨਿਭਾਉਣਾ ਹੈ, ਮਾਪਿਆਂ ਦੇ ਆਗਿਆਕਾਰੀ ਬਣ ਕੇ ਰਹਿਣਾ ਹੈ, ਕਿਸ ਤਰ੍ਹਾਂ ਹਾਣੀਆਂ ਨਾਲ ਖੇਡਣਾ, ਕਿਸ ਤਰ੍ਹਾਂ ਖੇਡਦਿਆਂ ਖੇਡਦਿਆਂ ਰੱਬ ਨਾਲ ਜੁੜਨ ਵਾਲੀਆਂ ਗੱਲਾਂ ਕਰਨੀਆਂ, ਇਹ ਸਾਰਾ ਕੁਝ ਅੱਜ ਦੀ ਕਲਾਸ ਵਿੱਚ ਸੀ। ਕੇਵਲ ਤਿੰਨ ਕੁ ਬੱਚੇ ਮੈਨੂੰ ਜਵਾਬ ਦੇਣਗੇ, ਇੱਕ ਕੋਈ ਮੁੰਡਿਆਂ ਚੋਂ ਤੇ ਦੋ ਕੁੜੀਆਂ ਚੋਂ। ਅੱਜ ਦੀ ਕਲਾਸ ਚੋਂ ਕੀ ਸਿੱਖਿਆ ਮਿਲੀ? ਜ਼ਿਆਦਾ ਨਹੀਂ, ਬਸ ਦੋ ਕੁੜੀਆਂ ਤੇ ਇੱਕ ਮੁੰਡਾ। ਤੇ ਅੱਗੇ ਆ ਜਾਓ ਜਿੰਨੇ ਵੀ ਦੱਸਣਾ। ਹਾਂਜੀ ਗੁਰਨੀਤ ਕੌਰ।
ਆਪਾਂ ਨੂੰ ਕੇਵਲ ਇੱਕ ਅਕਾਲ ਪੁਰਖ ਅ, ਅੱਗੇ ਹੀ ਸੀਸ ਨਿਵਾਉਣਾ ਚਾਹੀਦਾ ਹੈ ਤੇ ਆਪਾਂ ਨੂੰ ਆਪਣੇ ਮਾਤਾ ਪਿਤਾ ਦਾ ਸਤਿਕਾਰ ਕਰਨਾ ਚਾਹੀਦਾ, ਉਹਨਾਂ ਨਾਲ ਕਦੇ ਵੀ ਲੜਨਾ ਨਹੀਂ ਚਾਹੀਦਾ।
ਠੀਕ ਹੈ, ਸ਼ਾਬਾਸ਼। ਹਾਂਜੀ, ਹੋਰ ਜੀ ਕੋਈ? ਰੁਪਿੰਦਰ ਕੌਰ, ਇੱਥੇ ਆਓ ਜੀ। ਇਸ ਤੋਂ ਬਾਅਦ ਅਹ ਮੁੰਡਿਆਂ ਚੋਂ ਕੋਈ ਤਿਆਰ ਰਹੇ।
ਸਾਨੂੰ ਸਾਨੂੰ ਜੋ ਜੋ ਕੋਈ ਵੀ ਜਿਵੇਂ ਪਿਆਰ ਦਿੰਦਾ ਹੈ, ਆਪਾਂ ਨੂੰ ਵੀ ਉੱਦਾਂ ਹੀ ਪਿਆਰ ਉਹਨੂੰ ਦੇਣਾ ਚਾਹੀਦਾ ਹੈ।
ਹੂੰ।
ਜਿਵੇਂ ਕਿ ਸਾਡੇ ਮਾਤਾ ਪਿਤਾ ਸਾਨੂੰ ਬੜੇ ਹੀ ਪਿਆਰ ਨਾਲ ਰੱਖਦੇ ਨੇ ਅਤੇ ਅਸੀਂ ਇਹ ਨਹੀਂ ਕਿ ਉਹਨਾਂ ਨੂੰ ਚਿੜ ਕੇ ਬੋਲਣਾ ਚਾਹੀਦਾ ਜਾਂ ਗੁੱਸਾ ਨਾਲ ਬੋਲਣਾ ਚਾਹੀਦਾ। ਸਾਨੂੰ ਵੀ ਉਹਨਾਂ ਨਾਲ ਪਿਆਰ ਨਾਲ ਹੀ ਗੱਲ ਕਰਨੀ ਚਾਹੀਦੀ ਹੈ।
ਠੀਕ ਹੈ, ਸ਼ਾਬਾਸ਼। ਹਾਂਜੀ, ਪ੍ਰਿਆਂਸ਼ੂ, ਪ੍ਰਿਆਂਸ਼ੂ ਆ ਜੇ, ਇਸ ਤੋਂ ਬਾਅਦ ਗੁਣਦੀਪ ਤੇ ਉਸ ਤੋਂ ਬਾਅਦ ਸੰਦੀਪ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਓਨਾ ਚਿਰ ਸੰਦੀਪ ਆ ਜੇ, ਆ ਜਾ, ਆ ਜਾ। ਬਵਨ ਤੋਂ ਬਾਅਦ ਪ੍ਰਿਆਂਸ਼ੂ ਤੇ ਪ੍ਰਿਆਂਸ਼ੂ ਤੋਂ ਬਾਅਦ ਸੰਦੀਪ ਤੇ ਸੰਦੀਪ ਤੋਂ ਬਾਅਦ ਗੁਣਦੀਪ।
ਸਾਨੂੰ ਅੱਜ ਦੀ ਕਲਾਸ ਤੋਂ ਇਹ ਪਤਾ ਚੱਲਦਾ ਹੈ ਕਿ ਜਿਵੇਂ ਸਾਨੂੰ ਆਪਣੇ ਸਾਡੇ ਮਾਪੇ ਸਾਡੇ ਨਾਲ ਸਾਨੂੰ ਪਿਆਰ ਕਰਦੇ ਆ, ਉਸੇ ਤਰ੍ਹਾਂ ਸਾਨੂੰ ਵੀ ਆਪਣੇ ਮਾਪਿਆਂ ਨੂੰ ਪਿਆਰ ਕਰਨਾ ਚਾਹੀਦਾ।
ਠੀਕ ਹੈ, ਸ਼ਾਬਾਸ਼। ਹਾਂਜੀ।
ਸਾਨੂੰ ਵੀ ਪਹਿਲਾਂ ਦੇ ਵਾਂਗ ਕਸਰਤਾਂ ਲਈ ਖੇਡਾਂ ਖੇਡਣੀਆਂ ਚਾਹੀਦੀਆਂ ਹਨ। ਅੱਜ ਦੇ ਫੋਨ ਬਾਰੇ ਫੋਨ ਤੋਂ ਇਸਦਾ ਇੰਨਾ ਨਹੀਂ ਖੇਡਣਾ ਚਾਹੀਦਾ।
ਠੀਕ ਹੈ, ਸ਼ਾਬਾਸ਼। ਸੰਦੀਪ, ਗੁਣਦੀਪ ਆ ਜਾ ਪਹਿਲਾਂ। ਗੁਣਦੀਪ ਤੋਂ ਬਾਅਦ ਸੰਦੀਪ, ਸੰਦੀਪ ਤੋਂ ਬਾਅਦ ਸ੍ਰਿਸ਼ਟੀ।
ਸਾਨੂੰ ਕਦੇ ਵੀ ਆਪਣੇ ਮਾਤਾ ਪਿਤਾ ਵੱਲੋਂ ਕੀਤੀ ਗਈ ਮਿਹਨਤ ਨੂੰ ਭੁੱਲਣਾ ਨਹੀਂ ਚਾਹੀਦਾ।
ਠੀਕ ਹੈ, ਸ਼ਾਬਾਸ਼। ਆ ਜਾਓ ਜੀ। ਅ ਸ੍ਰਿਸ਼ਟੀ ਤੋਂ ਬਾਅਦ ਅਮਨ।
ਸਾਨੂੰ ਆਪਣੇ ਮਾਤਾ ਪਿਤਾ ਦਾ ਆਦਰ ਕਰਨਾ ਚਾਹੀਦਾ, ਉਹਨਾਂ ਦਾ ਨਿਰਾਦਰ ਨਹੀਂ ਕਰਨਾ ਚਾਹੀਦਾ ਹੈ।
ਠੀਕ ਹੈ, ਸ਼ਾਬਾਸ਼। ਸ੍ਰਿਸ਼ਟੀ, ਸ੍ਰਿਸ਼ਟੀ ਤੋਂ ਬਾਅਦ ਅਮਨ, ਅਮਨ ਤੋਂ ਬਾਅਦ ਜਸਕਰਨ।
ਸਾਨੂੰ ਇਸ ਕਲਾਸ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਜਿੱਦਾਂ ਗੁਰੂ ਗੋਬਿੰਦ ਸਿੰਘ ਜੀ ਜਦ ਪਹਿਲਾਂ ਦੀ ਖੇਡਾਂ ਖੇਡਦੇ ਸਨ ਅਤੇ ਹੁਣ ਜੋ ਮੋਬਾਈਲ ਚੱਲੇ ਹਨ ਤਾਂ ਜੋ ਅਸੀਂ ਬਾਰ ਬਾਰ ਮੋਬਾਈਲ ਚਲਾਉਂਦੇ ਹਨ ਅਤੇ ਉਹ ਸ ਅਸੀਂ ਸਮਝਦੇ ਹਨ ਕਿ ਉਹ ਮਿੱਠੀ ਗੋਲੀ ਹੈ। ਅਸੀਂ ਉਸਨੂੰ ਅਸੀਂ ਸੋਚਦੇ ਹਾਂ ਕਿ ਉਸ ਤੋਂ ਸਾਨੂੰ ਕੋ ਕੋਈ ਕੁਛ ਨਹੀਂ ਹੁੰਦਾ, ਪਰ ਅਸੀਂ ਵਿਗੜੇ ਜਾਂਦੇ ਹਾਂ। ਇਸ ਕਰਕੇ ਸਾਨੂੰ ਹਮੇਸ਼ਾ ਮੋਬਾਈਲ ਨਹੀਂ ਚਲਾਉਣਾ ਚਾਹੀਦਾ।
ਹਾਂ। ਹਾਂਜੀ, ਸ੍ਰਿਸ਼ਟੀ ਦੀ ਗੱਲ ਵੱਲ ਖਾਸ ਕਰਕੇ ਧਿਆਨ ਦਿਓ। ਅਸੀਂ ਸਾਰੇ ਕੀ ਜਾਂਦੇ ਆ? ਵਿਗੜੇ ਜਾਂਦੇ ਆ। ਬੜਾ ਵਧੀਆ ਲਫ਼ਜ਼ ਬੋਲਿਆ। ਫੋਨ ਸਾਨੂੰ ਸੁਧਾਰ ਨਹੀਂ ਰਿਹਾ, ਵਿਗਾੜ ਰਿਹਾ ਹੈ। ਜਿੰਨੇ ਵੀ ਚਲਾਉਂਦੇ ਹੋ, ਸੋਚੋ ਅਸੀਂ ਵਿਗੜ ਰਹੇ ਹਾਂ। ਆਜੋ ਜੀ। ਹਰਲੀਨ, ਹਰਲੀਨ ਤੋਂ ਬਾਅਦ ਅਮਨ, ਅਮਨ ਤੋਂ ਬਾਅਦ ਸੰਦੀਪ ਕੌਰ।
ਸਾਨੂੰ ਅੱਜ ਦੀ ਕਲਾਸ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਪਹਿਲਾਂ ਦੇ ਜ਼ਮਾਨੇ 'ਚ ਜਿਹੜੇ ਬੱਚੇ ਹੁੰਦੇ ਸੀਗੇ, ਉਹ ਬਾਹਰ ਖੇਡਦੇ ਖੇਡਦੇ ਸੀਗੇ ਅਤੇ ਉਹ ਸਿਹਤਮੰਦ ਵੀ ਹੁੰਦੇ ਸੀਗੇ, ਪਰ ਪਰ ਹੁਣ ਅਗਰ ਕੋਈ ਨਿਆਣਾ ਰੋਵੇ ਤਾਂ ਉਹਨਾਂ ਦੇ ਮਾਂ ਪਿਓ ਉਹਨਾਂ ਦੇ ਹੱਥ ਵਿੱਚ ਫੋਨ ਫੜਾ ਦਿੰਦੇ ਹਨ ਅਤੇ ਸਾਨੂੰ ਫੋਨ ਘੱਟ ਚਲਾਉਣਾ ਚਾਹੀਦਾ ਹੈ।
ਹੂੰ, ਸ਼ਾਬਾਸ਼, ਸ਼ਾਬਾਸ਼। ਹਾਂਜੀ, ਆਜੋ ਜਲਦੀ ਜਲਦੀ। ਅਮਨ, ਅਮਨ ਤੋਂ ਬਾਅਦ ਜਸਕਰਨ ਤੇ ਸੰਦੀਪ ਕੌਰ ਤੇ ਜਪਲੀਨ ਕੌਰ।
ਜਲਦੀ ਜਲਦੀ, ਬਸ ਜਲਦੀ ਤੁਰੇ ਆਓ। ਜਸਕਰਨ, ਉਸ ਤੋਂ ਬਾਅਦ ਰੈਡੀ।
ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਹਰ ਕਿਸੇ ਨਾਲ ਪਿਆਰ ਨਾਲ ਗੱਲ ਕਰਨੀ ਚਾਹੀਦੀ ਹੈ ਅਤੇ ਕਿਸੇ ਨਾਲ ਵੀ ਲੜਾਈ ਨਹੀਂ ਕਰਨੀ ਚਾਹੀਦੀ ਹੈ।
ਸ਼ਾਬਾਸ਼, ਬਹੁਤ ਸੋਹਣਾ ਜਸਕਰਨ।
ਸਾਨੂੰ ਅੱਜ ਦੀ ਕਲਾਸ ਵਿੱਚ ਸਿੱਖਿਆ ਮਿਲਦੀ, ਮਾਤਾ ਪਿਤਾ ਆਪਾਂ ਨੂੰ ਪਿਆਰ ਨਾਲ ਪਿਆਰ ਕਰਦੇ ਆ, ਜਿੱਦਾਂ ਆਪਾਂ ਨੂੰ ਬੋਲਦੇ ਨਹੀਂ ਸਦੀ, ਆਪਾਂ ਨੂੰ ਉਹਨਾਂ ਨਾਲ ਝਗੜਾ ਨਹੀਂ ਕਰਨਾ ਚਾਹੀਦਾ, ਆਪਾਂ ਨੂੰ ਵੀ ਉਹਨਾਂ ਨਾਲ ਪਿਆਰ ਨਾਲ ਰਹਿਣਾ ਚਾਹੀਦਾ।
ਓਕੇ ਜੀ, ਸ਼ਾਬਾਸ਼। ਸੰਦੀਪ ਕੌਰ, ਸੰਦੀਪ ਕੌਰ ਤੋਂ ਬਾਅਦ ਜਸਰਾਜ ਕੌਰ, ਜਸਰਾਜ ਕੌਰ ਤੋਂ ਬਾਅਦ ਜਪਲੀਨ ਕੌਰ, ਜਪਲੀਨ ਕੌਰ ਤੋਂ ਬਾਅਦ ਜਸਨੀਤ ਕੌਰ।
ਸਾਨੂੰ ਅੱਜ ਦੀ ਕਲਾਸ ਵਿੱਚ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਆਪਣੇ ਮਾਪਿਆਂ ਦੀ ਕਦਰ ਪਾਉਣੀ ਚਾਹੀਦੀ ਹੈ। ਅਸੀਂ ਫੋਨ ਤੋਂ ਵਿਗੜਦੇ ਤਾਂ ਹਾਂ ਕਿਉਂਕਿ ਆਪ ਅਸੀਂ ਉਹਦੇ ਵਿੱਚ ਵੀਡੀਓਜ਼ ਦੇਖਦੇ ਹਾਂ, ਜਿੱਦਾਂ ਯੂਟਿਊਬ 'ਤੇ ਦੇਖਦੇ ਹਾਂ, ਪਰ ਲੇਕਿਨ ਸਾਨੂੰ ਫੋਨ ਇੱਕੋ ਕੰਮ ਲਈ ਯੂਜ਼ ਕਰਨਾ ਚਾਹੀਦਾ ਹੈ, ਸਕੂਲ ਦੀ ਪੜ੍ਹਾਈ ਲਈ।
ਠੀਕ ਹੈ, ਸ਼ਾਬਾਸ਼। ਹਾਂਜੀ, ਜਸਰਾਜ ਕੌਰ, ਜਲਦੀ ਬੇਟਾ। ਜਸਰਾਜ ਕੌਰ ਤੋਂ ਬਾਅਦ ਜਪਲੀਨ ਕੌਰ, ਜਪਲੀਨ ਕੌਰ ਤੋਂ ਬਾਅਦ ਜਪਜੀ ਕੌਰ।
ਸਾਨੂੰ ਆਪਣੇ ਮਾਂ ਬਾਪ ਦੇ ਨਾਲ ਪਿਆਰ ਨਾਲ ਗੱਲ ਕਰਨੀ ਚਾਹੀਦੀ।
ਠੀਕ ਹੈ ਜੀ, ਸ਼ਾਬਾਸ਼। ਜਪਲੀਨ ਕੌਰ, ਜਪਲੀਨ ਕੌਰ ਤੋਂ ਬਾਅਦ ਜਪਜੀ, ਜਪਜੀ ਤੋਂ ਬਾਅਦ ਅੰਗਦਪ੍ਰੀਤ ਸਿੰਘ।
ਇਹ ਸਿੱਖਿਆ ਮਿਲਦੀ ਹੈ, ਸਾਨੂੰ ਆਪਣੇ ਮਾਤਾ ਪਿਤਾ ਦੇ ਨਾਲ ਬਹੁਤ ਹੀ ਵਧੀਆ ਪ੍ਰਭਾਵ ਨਾਲ ਗੱਲ ਕਰਨੀ ਚਾਹੀਦੀ।
ਸ਼ਾਬਾਸ਼, ਜਪਜੀ ਕੌਰ।
ਸਾਨੂੰ ਆਪਣੇ ਮਾਤਾ ਪਿਤਾ ਦੀ ਮਿਹਨਤ ਨੂੰ ਵਿਗਾੜਨਾ ਨਹੀਂ ਚਾਹੀਦਾ।
ਠੀਕ ਹੈ ਜੀ, ਮਾਤਾ ਪਿਤਾ ਦੀ ਮਿਹਨਤ ਨੂੰ ਵਿਗਾੜਨਾ ਨਹੀਂ ਚਾਹੀਦਾ। ਹਾਂਜੀ, ਅੰਗਦਪ੍ਰੀਤ, ਅੰਗਦਪ੍ਰੀਤ ਤੋਂ ਬਾਅਦ ਜਪਲੀਨ ਕੌਰ, ਅਹ ਜਸਨੀਤ ਕੌਰ।
ਸਾਨੂੰ ਆਪਣੇ ਮਾਤਾ ਪਿਤਾ ਦਾ ਪਿਆਰ ਕਰਨਾ ਚਾਹੀਦਾ ਵਾ।
ਠੀਕ ਹੈ ਜੀ, ਆਓ ਜਲਦੀ ਜਸਨੀਤ ਕੌਰ, ਫਿਰ ਆਪਾਂ ਸਮਾਪਤੀ ਵੱਲ ਨੂੰ ਚੱਲੀਏ। ਕੋਈ ਹੋਰ ਬੱਚਾ ਹੋਵੇ ਜਿਹੜਾ ਕਵੇ ਮੈਂ ਵੀ ਦੱਸਣਾ ਸੀ ਪਰ ਮੈਂ ਰਹਿ ਗਿਆ।
ਸਾਨੂੰ ਆਪਣੇ ਮਾਤਾ ਪਿਤਾ ਦਾ ਸਤਿਕਾਰ ਕਰਨਾ ਚਾਹੀਦਾ ਹੈ, ਨਾ ਹੀ ਉਹਨਾਂ ਨਾਲ ਲੜਨਾ ਚਾਹੀਦਾ ਹੈ ਅਤੇ ਨਾ ਹੀ ਉਹਨਾਂ ਨੂੰ ਮੀਨਸ ਜਦੋਂ ਆਪਾਂ ਬੈਗ ਸੁੱਟ ਦਿੰਦੇ ਹਾਂ ਅਤੇ ਆਪਾਂ ਉਹਨਾਂ ਨੂੰ ਕਹਿੰਦੇ ਹਾਂ ਵੀ ਤੁਸੀਂ ਸਾਡੇ ਲਈ ਇਹ ਚੀਜ਼ ਨਹੀਂ ਬਣਾਈ, ਸਾਨੂੰ ਇੱਦਾਂ ਨਹੀਂ ਕਹਿਣਾ ਚਾਹੀਦਾ, ਜੋ ਸਾਨੂੰ ਮਿਲਦਾ ਉਹੀ ਖਾ ਲੈਣਾ।
ਹਾਂ ਬਿਲਕੁਲ, ਕਿਉਂਕਿ ਮਾਪੇ ਸਾਡੇ ਵਾਸਤੇ ਕਦੇ ਵੀ ਮਾੜਾ ਨਹੀਂ ਸੋਚਣਗੇ, ਠੀਕ ਹੈ, ਉਹ ਚੰਗਾ ਹੀ ਬਣਾ ਕੇ ਸਾਡੇ ਲਈ ਰੱਖ ਰਹੇ ਆ। ਤੇ ਬਹੁਤ ਵਧੀਆ ਗੱਲ ਜਿਹੜੀ ਤੁਸੀਂ ਮੋਬਾਈਲ ਫੋਨ ਵਾਲੀ ਕੀਤੀ ਆ ਕਈਆਂ ਨੇ, ਅਹ ਇਹ ਚੀਜ਼ਾਂ ਸਾਨੂੰ ਯਾਦ ਰੱਖਣੀ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਨਾ ਕਈਆਂ ਨੇ ਆਪਣੀ ਸਿਹਤ ਏਦਾਂ ਹੀ ਵਿਗਾੜੀ, ਬੰਦੇ ਆ ਗਏ, ਬੰਦੇ ਆ ਗਏ, ਬੰਦੇ ਆ ਗਏ, ਠੀਕ ਹੈ, ਰ- ਦਿਨੇ ਖੇਡਦੇ ਸੀ, ਉਹੀ ਬੰਦੇ ਰਾਤ ਵੀ ਉਹਨਾਂ ਦੇ ਕੋਲ ਆ ਜਾਂਦੇ ਸੀ, ਫਿਰ ਰਾਤ ਵੀ ਪਰੇਸ਼ਾਨ ਹੁੰਦੇ ਸੀ। ਕਈਆਂ ਨੇ ਪੈਸੇ ਉਡਾਏ ਮੋਬਾਈਲਾਂ ਰਾਹੀਂ। ਠੀਕ ਹੈ ਜੀ, ਇੱਥੇ ਆਪਣੀ ਕਲਾਸ ਦੀ ਅੱਜ ਦੀ ਸਮਾਪਤੀ ਹੈ। ਕੱਲ ਆਪਾਂ ਇਹੀ ਇਤਿਹਾਸ ਦੀ ਅਗਲੀ ਲੜੀ ਨੂੰ ਲੈ ਕੇ ਹਾਜ਼ਰ ਹੋਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।